ਜੀ ਹਾਂ, ਬੀਤੇ ਦਿਨੀ ਸੁਰੱਖਿਆ ਏਜੰਸੀਆਂ ਵੱਲੋਂ ਭਾਰਤ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਅਲਰਟ ਜਾਰੀ ਕੀਤਾ ਗਿਆ ਸੀ ਔਰ ਉਹਨਾਂ ਦਾ ਕਹਿਣਾ ਕਿ ਜੋ ਖੂਫੀਆ ਜੋ ਰਿਪੋਰਟ ਹੈ, ਉਸ ਮੁਤਾਬਕ ਅੱਤਵਾਦੀਆਂ ਵੱਲੋਂ ਤਿਉਹਾਰਾਂ ਦੇ ਮੌਕੇ ਤੇ ਦੇਸ਼ ਭਰ ਦੇ ਅੰਮ੍ਰਿਤਸਰ, ਬੈਂਗਲੌਰ ਤੋਂ ਇਲਾਵਾ ਕੁੱਲ 4 ਅਜਿਹੇ ਸ਼ਹਿਰ ਹਨ ਜਿਨ੍ਹਾਂ ਵਿੱਚ ਅੱਤਵਾਦੀ ਸੰਗਠਨਾਂ ਵੱਲੋਂ ਕਿਸੇ ਘਟਨਾ ਨੂੰ ਅੰਜਾਮ ਦਿੱਤਾ ਜਾ ਸਕਦਾ ਹੈ, ਜਿਸ ਨੂੰ ਲੈ ਕੇ ਜੇਕਰ ਅਸੀਂ ਖਾਸ ਤੌਰ ਤੇ ਪੰਜਾਬ ਦੇ ਜੋ ਸ਼ਹਿਰ ਅੰਮ੍ਰਿਤਸਰ ਦੀ ਗੱਲ ਕਰੀਏ ਤਾਂ ਉੱਥੇ ਸੁਰੱਖਿਆ ਏਜੰਸੀਆਂ ਵੱਲੋਂ ਅਲਰਟ ਕਰਨ ਤੋਂ ਬਾਅਦ ਪੁਲਿਸ ਵੱਲੋਂ ਜੋ ਹੈ ਰੇਲਵੇ ਸਟੇਸ਼ਨ ਔਰ ਹਰ ਜੋ ਜਿੱਥੇ-ਜਿੱਥੇ ਵੀ ਜ਼ਿਆਦਾ ਭੀੜ ਭਾੜ ਵਾਲੇ ਇਲਾਕੇ ਹਨ, ਉੱਥੇ ਸੁਰੱਖਿਆ ਦੇ ਇੰਤਜ਼ਾਮ ਕੜੇ ਕਰ ਦਿੱਤੇ ਗਏ ਹਨ। ਔਰ ਜੇਕਰ ਅਸੀਂ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਜੋ ਆਉਣ ਵਾਲੇ ਲੋਕ ਹਨ, ਟੂਰਿਸਟ ਹਨ, ਉਹਨਾਂ ਦੀ ਗੱਲ ਕਰੀਏ ਤਾਂ ਲੱਖਾਂ ਦੀ ਗਿਣਤੀ ਦੇ ਵਿੱਚ ਹਰ ਰੋਜ਼ ਲੋਕ ਇੱਥੇ ਪਹੁੰਚਦੇ ਹਨ। ਔਰ ਜੇਕਰ ਅੰਮ੍ਰਿਤਸਰ ਤੋਂ ਇਲਾਵਾ ਅੰਮ੍ਰਿਤਸਰ ਤੋਂ ਕਰੀਬ 30 ਕਿਲੋਮੀਟਰ ਦੂਰ ਜੋ ਅਟਾਰੀ ਵਾਹਗਾ ਸਰਹੱਦ ਹੈ, ਉੱਥੇ ਹੋਣ ਵਾਲੀ ਪਰੇਡ ਦੇ ਵਿੱਚ ਵੀ ਲੱਖਾਂ ਲੋਕ ਜੋ ਹਨ ਉਹ ਹਰ ਰੋਜ਼ ਸ਼ਾਮਿਲ ਹੁੰਦੇ ਹਨ। ਔਰ ਬੀਐਸਐਫ ਦੇ ਡੀਆਈਜੀ ਦਾ ਵੀ ਕਹਿਣਾ ਹੈ ਕਿ ਪਰੇਡ ਔਰ ਉਸ ਤੋਂ ਇਲਾਵਾ ਜੇਕਰ ਸਰਹੱਦ ਦੀ ਗੱਲ ਕਰੀਏ ਤਾਂ ਸੁਰੱਖਿਆ ਜੋ ਹੈ ਉਹਨਾਂ ਵੱਲੋਂ ਪਹਿਲਾਂ ਤੋਂ ਹੀ ਵਧਾਈ ਗਈ ਹੈ ਔਰ ਉਹਨਾਂ ਦੇ ਜਵਾਨ ਹਰ ਸਥਿਤੀ ਦੇ ਨਾਲ ਨਜਿੱਠਣ ਲਈ ਤਿਆਰ ਬਰ ਤਿਆਰ ਹਨ।
ਤਿਉਹਾਰਾਂ ਨੂੰ ਲੈ ਕੇ ਅੱਜ ਤੋਂ ਸਾਡੇ ਸਪੈਸ਼ਲ ਨਾਕਾਬੰਦੀ ਐਂਡ ਸਪੈਸ਼ਲ ਆਪਰੇਸ਼ਨ ਸ਼ੁਰੂ ਹੋ ਗਏ ਨੇ, ਜਿਹਦੇ ਵਿੱਚ ਜਿੱਥੇ ਭੀੜ ਵਾਲੀ ਜਗ੍ਹਾ ਹੈ, ਜਿਵੇਂ ਮਾਲ ਹੈ, ਰੇਲਵੇ ਸਟੇਸ਼ਨ ਹੈ, ਬੱਸ ਸਟੈਂਡ ਹੈ, ਮੇਨ ਮਾਰਕੀਟਸ ਨੇ, ਉੱਥੇ ਟਵਾਈਸ ਅ ਡੇ ਸਾਡੀ ਐਂਟੀ ਸਾਬੋਟਾਜ ਚੈਕਿੰਗ ਹੋਏਗੀ। ਤਿਉਹਾਰ ਦੇ ਉੱਤੇ ਸਾਨੂੰ ਇੰਟੈਲੀਜੈਂਸ ਏਜੰਸੀਜ਼ ਤੋਂ ਕਾਫੀ ਤਰ੍ਹਾਂ ਦੇ ਇਨਪੁਟਸ ਆਉਂਦੇ। ਹਰ ਤਰ੍ਹਾਂ ਦੇ ਇਨਪੁਟ ਨੂੰ ਅਸੀਂ ਮੱਦੇਨਜ਼ਰ ਰੱਖਦੇ ਹੋਏ ਆਪਣੇ ਸਾਰੇ ਪੁਖਤਾ ਇੰਤਜ਼ਾਮ ਕੀਤੇ ਹੋਏ ਨੇ।